ਜਦੋਂ ਸਾਰੇ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਨੂੰ ਪਰੇ ਕਰੋ ਤੇ ਫਿਰ ਬਣਾਇਆ ਕਿਹਨੂੰ ਜਾਵੇ? ਜਿਹੜੇ ਚੰਦੂਮਾਜਰਾ ਸਾਹਿਬ ਦੇ ਧੜੇ 'ਚ ਬੈਠੇ ਆ, ਉਹ ਕਹਿੰਦੇ ਸਾਡੇ 'ਚੋਂ ਕਿਸੇ ਨਹੀਂ ਬਣਨਾ
ਜੀ।
ਕਿਤੇ ਇਹ ਨਾ ਹੋਵੇ ਅਜਿਹੀ ਸਥਿਤੀ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਤੇ ਗੁਨਾਹ ਪੈ ਜੇ। ਅੱਜ ਚਰਨਜੀਤ ਸਿੰਘ ਬਰਾੜ ਨੇ ਇਹ ਵੀ ਕੀਤਾ ਸਪਸ਼ਟ, ਕਹਿੰਦਾ ਕਹੀ ਜਾਂਦੇ ਪੈਸੇ ਮੈਂ ਲਾਉਣਾ, ਮੈਂ ਲਾਉਣਾ, ਮੈਂ ਲਾਉਣਾ। ਕਹਿੰਦੇ ਸਮੇਂ ਸਮੇਂ ਸਿਰ ਹਲਕਾ ਇੰਚਾਰਜਾਂ ਤੋਂ ਮੰਗ ਲੈਂਦੇ ਆ। ਭਰਤੀ ਕੀਤੀ ਗਈ, ਉਦੋਂ ਕਹਿੰਦੇ 5 ਕਰੋੜ ਦੇ ਲਗਭਗ ਇਕੱਠਾ ਕਰ ਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Shiromani Akali Dal ਦੇ ਵਿੱਚ ਜਿੱਥੇ ਲਗਾਤਾਰ ਕਲੇਸ਼ ਵਧਦਾ ਜਾ ਰਿਹਾ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਲਗਾਤਾਰ ਆਪਣੀ ਮਜ਼ਬੂਤੀ ਵਾਸਤੇ ਨਾਲ ਲੀਡਰ ਲਈ ਫਿਰਦੇ ਨੇ ਤੇ ਨਾਲ ਹੀ ਦੂਜੇ ਪਾਸੇ ਚੰਦੂਮਾਜਰਾ ਸਾਹਿਬ ਵੀ ਮੀਟਿੰਗਾਂ ਕਰਦੇ ਨੇ ਤੇ Shiromani Akali Dal ਨੂੰ ਮਜ਼ਬੂਤ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਜਬੂਰ ਕਰ ਰਹੇ ਪ੍ਰਧਾਨਗੀ ਛੱਡੋ ਤਾਂ ਜੋ Shiromani Akali Dal ਫਿਰ ਜ਼ਿਆਦਾ ਉਚਾਈਆਂ ਤੇ ਜਾ ਸਕੇ। ਤੇ ਜਿਹਦੇ ਚੱਲਦਿਆਂ ਇਸ ਸਾਰੇ ਨੂੰ ਦੇਖਿਆ ਜਾਵੇ ਤਾਂ Bikram Singh Majithia ਚੁੱਪ ਨੇ, ਮਨਪ੍ਰੀਤ ਸਿੰਘ ਇਆਲੀ ਜੋ ਕਿ ਲਗਾਤਾਰ ਕਹਿੰਦੇ ਸੀ ਵੀ ਮੈਂ Shiromani Akali Dal ਦੀ ਗਤੀਵਿਧੀਆਂ ਤੋਂ ਦੂਰ ਹੋ ਰਿਹਾ, ਉਹ ਵੀ ਕਿਤੇ ਨਾ ਕਿਤੇ ਚੁੱਪ ਨੇ, ਉਹ ਵੀ ਦੂਜੇ ਧੜੇ ਨੂੰ ਵੀ ਸਪੋਰਟ ਨਹੀਂ ਕਰ ਰਹੇ। ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ ਲੈ ਕੇ ਜੀ?
ਮੈਨੂੰ ਇੰਝ ਲੱਗਦਾ ਕਿ ਜਿਵੇਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਭਣੋਈਏ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਤਾਂ ਮਜੀਠੀਆ ਸਾਹਿਬ ਬੋਲੇ ਸੀ
ਜੀ।
ਇਆਲੀ ਸਾਹਿਬ ਆ ਜਿਹੜਾ ਚੰਦੂਮਾਜਰਾ ਸਾਹਿਬ ਦਾ ਧੜਾ, ਇਹਦੇ ਵਿੱਚ ਜਾ ਕੇ ਵੀ ਆਇਆ ਇੱਕ ਦੋ ਮੀਟਿੰਗਾਂ ਦੇ ਵਿੱਚ।
ਜੀ।
ਅੰਦਰ ਖਾਤੇ ਸੁਣਨ ਦੇ ਵਿੱਚ ਇਹ ਆਇਆ, ਇਆਲੀ ਸਾਹਿਬ ਦਾ ਬਿਕਰਮ ਸਿੰਘ ਮਜੀਠੀਆ ਨਾਲ ਕਾਫੀ ਚੰਗਾ ਸੰਬੰਧ ਹੈ। ਜਦੋਂ ਸਾਰੇ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਨੂੰ ਪਰੇ ਕਰੋ ਤੇ ਫਿਰ ਬਣਾਇਆ ਕਿਹਨੂੰ ਜਾਵੇ? ਜਿਹੜੇ ਚੰਦੂਮਾਜਰਾ ਸਾਹਿਬ ਦੇ ਧੜੇ 'ਚ ਬੈਠੇ ਆ, ਉਹ ਕਹਿੰਦੇ ਸਾਡੇ 'ਚੋਂ ਕਿਸੇ ਨਹੀਂ ਬਣਨਾ
ਜੀ।
ਕਿਤੇ ਇਹ ਨਾ ਹੋਵੇ ਅਜਿਹੀ ਸਥਿਤੀ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਤੇ ਗੁਨਾਹ ਪੈ ਜੇ। ਅੱਜ ਚਰਨਜੀਤ ਸਿੰਘ ਬਰਾੜ ਨੇ ਇਹ ਵੀ ਕੀਤਾ ਸਪਸ਼ਟ, ਕਹਿੰਦਾ ਕਹੀ ਜਾਂਦੇ ਪੈਸੇ ਮੈਂ ਲਾਉਣਾ, ਮੈਂ ਲਾਉਣਾ, ਮੈਂ ਲਾਉਣਾ। ਕਹਿੰਦੇ ਸਮੇਂ ਸਮੇਂ ਸਿਰ ਹਲਕਾ ਇੰਚਾਰਜਾਂ ਤੋਂ ਮੰਗ ਲੈਂਦੇ ਆ। ਭਰਤੀ ਕੀਤੀ ਗਈ, ਉਦੋਂ ਕਹਿੰਦੇ 5 ਕਰੋੜ ਦੇ ਲਗਭਗ ਇਕੱਠਾ ਕਰ ਲਿਆ। ਉਹ ਕਿੱਥੇ ਜਾਂਦਾ ਜੇ ਤੁਸੀਂ ਉਹ ਲਾਉਂਦੇ ਹੋ Akali Dal ਦੇ ਦਫ਼ਤਰ ਦੇ ਵਿੱਚ ਕੁਝ ਚੀਜ਼ਾਂ ਬੇਲੋੜੀਆਂ ਨੇ ਜਿਹੜੀਆਂ ਘਟਾਈਆਂ ਜਾ ਸਕਦੀਆਂ ਨੇ।
ਜੀ?
ਚਰਨਜੀਤ ਸਿੰਘ ਬਰਾੜ ਨੇ ਬਹੁਤ ਚਿਰ Akali Dal ਦਫ਼ਤਰ ਚਲਾਇਆ ਹੈ। ਸੋ ਜਿਹੜੇ ਸਿਆਸੀ ਸੂਤਰ ਨੇ ਉਹਨਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਮਨਪ੍ਰੀਤ ਸਿੰਘ ਇਆਲੀ ਇੱਕ ਅਜਿਹਾ ਬੰਦਾ ਹੈ ਜਿਹਦੇ ਤੇ ਕਿਸੇ ਕਿਸਮ ਦਾ ਕੋਈ ਦਾਗ ਨਹੀਂ ਇਲਾਕੇ 'ਚ ਵੀ ਚੰਗਾ ਅਸਰ ਰਸੂਖ ਹੈ, ਇਸੇ ਕਰਕੇ ਤਾਂ ਉਹ ਵਾਰ-ਵਾਰ ਵਾਰ-ਵਾਰ ਜਿੱਤਦੇ ਆ।
ਜੀ।
ਜਦੋਂ Akali Dal ਜਮਾਂ ਹਾਸ਼ੀਏ ਤੇ ਧੱਕਿਆ ਗਿਆ, ਉਹਦੇ ਵਿੱਚ ਵੀ ਉਹ ਜਿੱਤ ਗਏ। ਜਦੋਂ ਹਨੇਰੀ ਆਈ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਉਦੋਂ ਵੀ ਜਿੱਤ ਗਏ।
ਹੋ ਸਕਦਾ ਉਹ ਚੁੱਪ ਇਸ ਕਰਕੇ ਹੋਣ ਕਿ ਤੇਲ ਦੇਖੋ, ਤੇਲ ਦੀ ਧਾਰ ਦੇਖੋ। ਇਹਨਾਂ ਨੇ ਵੀ ਇਸ ਕਰਕੇ ਚੁੱਪ ਕਰਾਇਆ ਹੋਵੇ ਵੀ ਅਸੀਂ ਆਪਣੇ ਤੇ ਕਹਿੰਦੇ ਵੀ ਅਸੀਂ ਨਹੀਂ ਬਣਦੇ। ਇਹ ਤਾਂ ਕਿਸੇ ਨੇ ਨਹੀਂ ਕਿਹਾ ਕਿ Manpreet Ayali ਨੂੰ ਨਹੀਂ ਬਣਾਉਣਾ
ਜੀ।
ਹੋ ਸਕਦਾ ਉਹਨਾਂ ਤੇ ਗੁਨਾਹ ਪੈ ਜਾਂਦਾ ਹੋਵੇ। ਸਿਆਸੀ ਹਲਕਿਆਂ 'ਚ ਇਹ ਚਰਚਾ ਕਾਫੀ ਵੱਡੇ ਪੱਧਰ ਦੇ ਉੱਤੇ ਚੱਲੀ ਹੋਈ ਹੈ ਕਿ ਇਹ ਦੋ ਆਗੂ ਚੁੱਪ ਬੈਠੇ ਨੇ। ਮਜੀਠੀਆ ਸਾਹਿਬ ਤਾਂ ਕਿਸੇ ਪਾਸੇ ਨਹੀਂ ਆਏ, ਪਰ Manpreet Ayali ਤਾਂ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਦੇ ਨਾਲ ਦੇਖੇ ਵੀ ਗਏ ਹੈ।
ਜੀ। ਸੋ Shiromani Akali Dal ਦੇ ਅਪਡੇਟ ਦੇ ਵਿੱਚ ਇੰਨਾ ਹੀ। ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।